ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਹਵਾ ਚੱਲ ਰਹੀ ਹੈ ਜੀ ਬਹੁਤ ਤੇਜ਼, ਪੱਛੋਂ ਦੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਕੱਲ੍ਹ ਨੂੰ ਠੰਡ ਹੋਰ ਵੀ ਵਧੂਗੀ। ਤੂੰ ਤਾਂ ਹੱਥ ਥੱਲੇ ਕਰ ਲੈ। ਆ ਮੇਰੇ ਦੋਹੇ ਪੁੱਤਾਂ ਦੀ ਟੌਰ ਆ ਜੀ ਅੱਜ ਪੂਰੀ, ਦੇਖਿਓ ਤਾਂ ਸਾਡੀ ਤਿੰਨਾਂ ਦੀ ਟੌਰ ਆ ਹੈ ਨਾ। ਗੁੱਡ ਗੁੱਡ ਮੈਨ ਦੀ ਲਾਲਟਨ ਬਣੇ ਪੈ ਜੀ ਅਸੀਂ।
ਆਜੋ।
ਸੋ ਸਰਪ੍ਰਾਈਜ਼ ਉਹ ਨਹੀਂ ਮੇਰੇ ਪਹਿਲੇ ਜੀ ਇਹ ਦੇਖੋ ਜੀ, ਬਿੰਦੀਆਂ ਬੁੰਦੀਆਂ ਕਾਫੀ ਕੁਛ ਲਾਈ ਵੀ, ਇੱਕ ਤਾਂ ਬਰੀਕ ਜੀ ਬਿੰਦੀ ਇਹਦੇ ਹੱਥ ਤੇ ਲੱਗੀ ਵੀ ਹੈ, ਇਹ ਇੱਕ ਨਹੀਂ ਮੈਂ ਨਹੀਂ ਲਾਉਣੀ, ਆਹ ਕੰਨਾਂ 'ਚ ਵੀ ਲੱਗੀ ਵੀ ਹੈ ਜੀ, ਤੇ ਆਹ ਪਿੱਛੇ ਤਾਂ ਚੁੰਡੀਆਂ ਚਾਂਡੀਆਂ ਦੇ ਵਿੱਚ ਪਤਾ ਨਹੀਂ ਕਿਆ ਕਹਿੰਦੇ ਫਸਾਇਆ ਵਾ, ਵਿਚਾਰੀ ਅਲਝਾਈ ਪਿਆ।
ਡੈਡੀ, ਹੱਥ ਖਾ ਦੇ ਕਾਂਟੇ।
ਤੋ ਸਭ ਸਭ ਕਿਆ ਪਤਾ ਨਹੀਂ ਕਿਆ ਪਤਾ ਨਹੀਂ ਕਿਆ। ਇਹ ਤਿਆਰ ਹੋ ਗਈ ਜੀ, ਚਿੱਟੇ ਕੱਪੜੇ ਨੇ ਪਾ ਲਏ ਜੈਸਮੀਨ ਇਹਨੂੰ ਲੈ ਕੇ, ਬਹੁਤ ਸੋਹਣੀ ਲੱਗਦੀ ਤੇ ਸ਼ਰਾਰਾ ਜਿਹਾ ਪਾਇਆ ਹੋਇਆ ਖੁੱਲੇ ਖੁੱਲੇ ਜੀ। ਪਰ ਇਹਦੀ ਦੋ ਵਾਰ ਸਰਵਿਸ ਹੋ ਲਈ ਇਹਦੇ ਇਹ ਚੱਕਰਾਂ ਦੇ ਵਿੱਚ, ਕੱਪੜਿਆਂ ਦੇ ਵਿੱਚ ਵਿੱਚ ਵੀ ਇਹਨੇ ਆਹ ਨਾ ਤੋੜਦੀ ਹੁਣ ਪੁੱਤ। ਹਾਂ ਕਿਆ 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 ਦੇਖਣਾ? ਓਕੇ, ਪਤਾ ਤੇਰੇ ਕੱਪੜੇ ਦੂਏ ਪਏ ਜਿਹੜੇ ਖੋਲੇ ਲੈ, ਬਸ ਇਹਦਾ ਮਸ਼ੀਨ 'ਚ ਜਾਣੇ। ਪਤਾ ਨਹੀਂ ਕਿਆ ਉਡਾਤਾ ਇਹਨੇ, ਕੁਛ ਨਹੀਂ ਹੈਗਾ, ਪਤੰਗ ਨਹੀਂ ਹੈਗਾ। ਕਰਨ ਵਾਲਾ ਜਿਹਾ ਵੀ ਜੀ ਪਤੰਗਾਂ ਦੇ ਮਗਰ ਲੱਗੀ ਵੀ ਸੀ ਤੇ ਕੱਪੜੇ ਕਰੀ ਜਾਂਦੀ ਹੈ ਖਰਾਬ, ਉਹਦੇ ਪਿੱਛੇ ਦੀ ਦੋ ਵਾਰ ਹੋਲੀ ਸਰਵਿਸ। ਤੇ ਹੁਣ ਤਿਆਰੀ ਖਿੱਚੀ ਵੀ ਅਸੀਂ ਚੱਲੇ ਆ। ਇਹ ਹੈਗਾ ਵੀਡੀਓ ਦੇ ਵਿੱਚ ਸਰਪ੍ਰਾਈਜ਼ ਰਹੂਗਾ ਵੀ ਅਸੀਂ ਜਾਣਾ ਕਿੱਥੇ ਆ। ਤੇ ਤਿਆਰ ਹੈ ਜੀ ਕਰਨ ਵੀ, ਮੈਂ ਵੀ। ਤੇ ਹੁਣ ਤੁਹਾਨੂੰ ਉੱਧਰ ਮਿਲਾਉਂਦਾ ਜੀ, ਬਾਕੀ ਟੱਬਰ ਨਾਲ ਵੀ ਗੱਲਬਾਤ ਜੀ ਕਰਾਏ ਦਿੰਦਾ ਤੁਹਾਡੀ। ਹਾਂ ਤੈਂ ਗੱਲ ਕਰਨੀ ਫਿਰ ਫੜ ਇਹਨੂੰ, ਫੜ ਤੂੰ ਇਹਨੂੰ ਮਗਰ ਲਾਈ ਜਾਂਦਾ, ਫੜਦਾ ਹੈ ਨਹੀਂ। ਹਾਏ ਮੇਰੇ ਨਾ ਜੀ ਨਹੁੰ ਬੜੇ ਬੜੇ ਹੋਏ ਵੇ ਨਾ, ਅੱਜ ਕੱਖਾਂ ਦੀ ਪੰਡ ਵੱਢ ਦੇ ਵੱਢ ਕੇ ਚੱਕਣ ਲੱਗੀ, ਮੇਰਾ ਨਹੁੰ ਮੇਰੇ ਵੱਜ ਗਿਆ। ਹੁਣ ਇਹ ਕੱਟਣੇ ਪੈਣੇ, ਕਈ ਮਿਸਤਰੀਆਂ ਨਾਲ ਲਜਾਏ ਪਏ, ਕਈ ਦਿਨ ਹੋ ਗਏ। ਤੇ ਹੁਣ ਮੈਂ ਘੁਮਾ ਕੇ ਕੈਮਰਾ ਜੀ ਮਿਲਾਉਂਦਾ ਤੁਹਾਨੂੰ। ਮਿਲੋ ਜੀ ਸਾਡੀ ਫੈਮਿਲੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਸਸਪੈਂਸ ਆ ਉਹ ਬਹੁਤ ਖੁਸ਼ੀਆਂ ਵਾਲਾ ਹੋਊਗਾ, ਤੁਸੀਂ ਹੱਸੂਗੇ ਵੀ, ਤੁਹਾਡੇ ਦਿਲ ਥੋੜੇ ਜਿਹੇ ਨਰਮ ਨਰਮ ਜਿਹੇ ਵੀ ਹੋਣਗੇ ਵੀ ਅਸੀਂ ਵੀ ਕੋਲ ਹੁੰਦੇ ਆਹ ਚੀਜ਼ ਆ।
ਹੂੰ। ਕਾਸ਼ ਅਸੀਂ ਵੀ ਹੁੰਦੇ।
ਵੈਸੇ ਉਹ ਜਿਹੜੇ ਤੁਸੀਂ ਕਹਿੰਦੇ ਨਾ ਸੂਈਆਂ ਲਾਈਆਂ ਇੰਨੀ ਉਹਦੇ ਗੁੰਦੀ ਪਈ ਆ, ਉਹ ਉਹਦੀ ਭੈਣ ਲੈ ਕੇ ਆਈ ਆ।
ਹੂੰ ਹੂੰ
ਹੁਣ ਜੇ ਮੈਂ ਉਹ ਚੀਜ਼ਾਂ ਨਾ ਲਾਉਂਦੀ, ਉਹਨੇ ਰੁੱਸ ਜਾਣਾ। ਤਾਂ
ਚੱਲ ਠੀਕ ਆ।
ਤੁਸੀਂ ਤਾਂ ਨਾ ਹਰੇਕ ਗੱਲ 'ਚ ਗੱਲ ਵੱਢਣੀ ਹੁੰਦੀ ਤੁਹਾਨੂੰ, ਮੈਂ ਦੇਖ ਲਿਆ।
ਮੈਂ
ਡਰੈਸ ਵੀ।
ਐ ਤਾਂ ਨਹੀਂ ਕਹਿਣਾ ਉਹਦਾ ਵੀ ਮੈਨੂੰ ਨਿਆਣਾ ਸੋਹਣਾ ਲੱਗਦਾ ਹੈ,
ਗਾਲਾਂ ਵੱਢਣ ਨੂੰ
ਹੂੰ।
ਮਰਜੀ ਤਾਰੀਫ ਕਰ ਦਈਏ। ਜੇ ਤਾਂ ਦੇਖ ਉਹ ਕੰਮ ਹੋ ਗਿਆ, ਜੇ ਤਾਂ ਮੈਂ ਨਾ ਲਾਉਂਦੀ ਤਾਂ ਕੁੜੀ ਦਾ ਦਿਲ ਨਹੀਂ ਰੱਖਿਆ,
ਮੈਂ ਤਾਂ
ਹੂੰ।
ਜੇ ਮੈਂ ਲਾਤਾ ਹੁਣ ਕੁੜੀ ਭਰਤੀ।
ਚੱਲ ਕੋਈ ਨਾ, ਉਹ ਤਾਂ ਉਹਨੇ ਦਿਖਾਈਆਂ ਤੀਆਂ ਵੀ ਲਾਈਆਂ ਹੋਈਆਂ ਰੀਤ ਨੇ।
ਗੱਲ ਵੀ ਤਾਂ ਘਮਾਉਣੀ ਹੁੰਦੀ ਕਿਤੇ ਨੂੰ, ਮੈਂ ਗੱਲ ਘੁਮਾ ਕੇ ਸੂਈਆਂ ਦਿਖਾਤੇ, ਤੇਰੀ ਮਿਹਨਤ ਦਿਖਾਈ।
ਹਾਂ। ਉਹ ਤਾਂ
ਮੈਂ ਇਹ ਵੀ ਦੱਸ,
ਉਹ ਦੇਖੋ ਮੇਰੀ ਮਿਹਨਤ ਕਿੰਨੀ ਸੋਹਣੀ ਰੰਗ ਲਾਊਗੀ।
ਉਧਰ ਤਾਂ ਮਿਹਨਤ ਦੇਖੋ ਇੱਕ ਮਿੰਟ।
ਉਹ ਤਾਂ
ਕਿਆ ਕਰਦੇ ਕਰਨ ਤੂੰ?
ਕੰਧ ਦੇ ਉੱਪਰ ਚੜ ਗਈ।
ਐ ਇਹਨੂੰ ਨਾ ਛੱਡੀ,
ਉਹ ਦੇਖੋ, ਉਹ ਦੇਖੋ, ਉਹ ਦੇਖੋ ਕਿਵੇਂ ਕਰਦੀ।
ਲੈ ਤੂੰ ਆ ਡੋਰਾਂ ਜਿਹੀਆਂ ਨਾ ਛੱਡੀ। ਤੈਨੂੰ ਮੈਂ ਕਿਹਾ ਵੀ ਇਹਨੂੰ ਗੋਦੀ ਚੱਕ ਕੇ ਇੱਧਰ ਨੂੰ ਆ ਜਾ,
ਇਹਦੀ ਮੈਂ ਸ਼ਰਟ ਵਿੱਚ ਕਰਨੇ ਵਾਲੀ ਆ।
ਚੱਲ ਆ ਜਾ।
ਪੰਗ ਦੇਖਣਾ ਨਾ, ਉਹ ਦੇਖੋ ਕਿੱਦਾਂ ਖੜ ਕੇ ਭੱਜਾ।
ਇਹਨੇ ਪਤੰਗਾਂ ਦੇ ਮਗਰ ਇਹ ਵੀ ਪਈ ਵੀ ਆ।
ਉਹ ਦੇਖ ਪੰਗਾ, ਉਹ ਦੇਖ
ਕੋਈ ਨਹੀਂ ਹੈਗਾ ਕਰਨ, ਆ ਜਾ, ਚੱਲ ਉੱਧਰ ਲੈ ਕੇ ਚੱਲ ਇਹਨੂੰ।
ਪਿੱਛੇ, ਉਹਦੇ ਪਿੱਛੇ, ਪਿੱਛੇ ਪਿੱਛੇ ਹੈ ਨਹੀਂ।
ਹਾਂ, ਜੇ ਤਾਂ ਜਾਣਾ ਤਾਂ
ਚੱਲ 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 ਉੱਧਰ।
ਯਾ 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 ਵਾ ਯਾ।
ਇਹਦੀ ਉਹ ਵੀ ਕਰ ਅੰਦਰ ਸ਼ਰਟ ਸ਼ੁਲਟ ਜੀ, ਕਿਆ ਰੌਲਾ ਪਾਇਆ
ਮੰਮੀ ਕਹਿੰਦੀ ਮੰਮੀ ਕਹਿੰਦੇ ਸਾਢੇ ਪੰਜ ਵਜੇ ਦੇਵਾਂ, ਪਤਾ ਨਹੀਂ ਕਾਹਤੇ ਕਹੀ ਜਾਂਦੇ ਮੰਮੀ।
ਪਤਾ ਨਹੀਂ।
ਵਿੱਚ ਗੱਲ ਉਰੇ ਆ।
ਆ ਕਰ ਦੋ ਤੁਸੀਂ ਆਪ।
ਮੈਂ ਕਿਹਾ ਵੀ ਜੇ ਤੁਸੀਂ ਚੱਲੂਗੇ ਫਿਰ ਤਾਂ ਅਸੀਂ ਵਜਾ ਦਿੰਦੇ ਆ, ਹੈਨਾ ਜੀ?
ਹੋ ਗਏ।
ਕਿਆ ਹੋ ਗਿਆ?
ਮੈਂ ਕਿਹਾ ਵੀ ਜੇ ਤੁਸੀਂ ਚੱਲੂਗੇ ਫਿਰ ਤਾਂ ਅਸੀਂ ਸਾਢੇ ਪੰਜ ਵਜਾ ਦਿੰਦੇ ਆ, ਜੇ ਹੁਣ ਤੁਸੀਂ ਜਾਣਾ ਹੀ ਨਹੀਂ ਫਿਰ ਅਸੀਂ ਕਾਹਤੇ ਵਜਾਈਏ?
ਹਾਂ ਵੱਜ ਗਏ ਸਾਢੇ ਪੰਜ। ਹਾਂ ਫੇਰ ਫੇਰ ਕਾਹਤੇ ਵਜਾਈਏ? ਲੈ ਲਓ ਜੀ, ਲੈ ਲਓ। ਲੈ
ਲਿਬੜ ਲਾ, ਲਿਬੜ ਲਾ। ਚੁੱਪ।
ਚਿੱਟਾ ਸੂਟ ਪਾ ਕੇ ਛੇੜ ਲਿਆ ਪੰਗਾ।
ਕੋਈ ਗੱਲ ਨਹੀਂ ਯਾਰ, ਚਾਚੇ ਖਰਾਬ ਹੋਣਾ, ਆਪਾਂ ਨਹੀਂ ਪਾਉਂਦੇ, ਕੋਈ ਨਹੀਂ।
ਹੈਂ
ਮਾਸੀ, ਮਾਸੀ, ਗੱਲ ਸੁਣ, ਇਹਨੂੰ ਮਰਜ਼ੀ ਝਿੜਕ ਦੇ, ਮੈਂ ਕਹੂੰਗਾ ਆ ਜਾ, ਆ ਜਾ, ਦੇਖੀ ਕਿਵੇਂ ਨਾ।
ਇਹਨੂੰ
ਰੀਤਾ ਖੜ ਜਾ, ਆ ਗਈ ਮੈਂ। ਛੇ ਰੀਤ, ਲਟਕ ਲਟਕ। ਹੁਣ ਕੁੱਤੇ ਨੂੰ ਪੜ ਦੇਣੀ ਆ ਮੈਂ ਤੇਰੀ ਗੁੱਤ ਨੂੰ।
ਨਾ ਕਦੀ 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 ਸ਼ੁਭ ਸ਼ੁਭ ਕਰ ਕਦੀ ਪਾਰਲਰ 'ਚ ਤਿਆਰ ਕਰਾ ਲੂੰਗਾ, ਕੋਈ ਨਹੀਂ।
ਸਾਰੇ ਖੰਡ ਗਏ ਉਹਦੇ ਵਾਲ ਜੇ। ਪਾਰਲਰ ਚ ਪਾਰਲਰ ਚ ਆਉਣੇ ਵਾਲੇ ਲੱਛਣ ਲੱਗਦੇ ਆ ਮੈਨੂੰ।
ਪਾਰਲਰ 'ਚ ਹੋਰ ਪਰ ਇੱਕ ਮਿੰਟ, ਆਪਣੇ ਆਪਣੇ ਦੇਖੋ ਜੀ, ਇਹਨੇ ਟੌਰ ਕਰਨ ਦੀ ਵੀ ਟੌਰ ਨਹੀਂ ਕਿਹਾ। ਇਹ ਕਹਿੰਦੀ ਇਹਨੂੰ ਨਾ ਰੋਕ ਲੈ। ਕਿਉਂ ਨਾ ਰੋਕਾਂ ਬਈ, ਕਿਉਂ ਨਾ ਰੋਕਾਂ, ਕਿਉਂ? ਇਹ ਗੱਲ ਬਣਦੀ ਨਹੀਂ ਹੈਗੀ।
ਕੁੜੀ ਨੇ ਝਾਂਜਰਾਂ ਵੀ ਪਾਈਆਂ ਵੀ ਅੱਜ ਹੀ ਨੇ।
ਪਹਿਲਾਂ ਇਹਨੇ ਝਾਂਜਰਾਂ ਵੀ ਪਾਈ ਮੈਂ ਮੇਰੇ ਨਾਲ ਹੋ ਗਿਆ ਜੀ ਧੋਖਾ ਇਹ ਗੱਲ ਦਾ ਵੀ ਮੈਨੂੰ ਜਰਾਬਾਂ ਦੇਤੀਆਂ ਸੰਦੀਪ ਨੇ, ਰੰਗ ਵਰਗੀ ਆ ਜੀ।
ਹਾਂਜੀ।
ਮੈਨੂੰ ਕਹਿੰਦੀ ਕੋਈ ਨਹੀਂ, ਇਹ ਕਿਹੜਾ ਦਿਖਦੀ ਆ, ਆਪ ਕੱਢੀਆਂ ਵੀ ਇਹਨਾਂ ਨੇ ਪੂਰੀਆਂ ਟੌਰਾਂ।
ਨਹੀਂ ਦੇਖੋ, ਤੁਹਾਡੀ ਪੈਂਟ ਨੇ ਸਾਰੇ ਕਵਰ ਕਰਤੀ, ਬੂਟ ਨੇ ਕਵਰ ਕਰਤੇ, ਤੁਸੀਂ ਕਿਹੜਾ ਉੱਥੇ ਬੂਟ ਖੋਲ ਕੇ ਬੈਠਣਾ?
ਹਾਂ ਹਾਂ
ਹਾਂ ਚਾਚੂ, ਇਹ ਵੀ ਗੱਲ ਆ।
ਆ ਜਾ, ਮੈਂ ਚੱਕਾਂ ਗੋਦੀ, ਮੈਂ ਚੱਕਾਂ ਗੋਦੀ।
ਇੱਕ ਤਾਂ ਰੀਤੇ ਨਹੀਂ ਕਾਬੂ ਆਉਂਦੀ ਸੀ ਸਾਥੇ।
ਇੱਕ ਅਸੀਂ ਆ ਬਸ ਅਸੀਂ ਮੂਰਤ ਜਿਹਾ ਕਢਾਉਣਾ ਇਹਦੀ, ਔਲਿਆਂ ਦੀ ਫੱਕੀ ਬਣਾਉਣੀ ਆ, ਪਤਾ ਲੱਗਦਾ ਨਹੀਂ ਕਦ ਬਣਾਈਏ।
ਮੌਸਮ ਇਹ ਸੁੱਕੂਗੇ ਜੈਸਮੀਨ ਤਾਂ ਇਹਨਾਂ ਦੀ ਫੱਕੀ
ਸੁੱਕਣ ਦੋ, ਸੁੱਕਣੇ।
ਇਹ ਮੀਂਹ ਪੈਣ ਕਰਕੇ ਨਾ ਜੀ
ਬਣਨੀ ਹੈ।
ਅੱਛਾ,
ਮੌਸਮ ਹੁਣ ਕਈ ਦਿਨ ਤਾਂ ਧੁੱਪੇ ਨਹੀਂ ਨਿਕਲੀ ਵਿਚਾਰਿਆਂ ਦੀ ਹੋਰੇ ਤਰ੍ਹਾਂ।
ਹਾਂ, ਉਹਦੇ ਕਰਕੇ ਹੋ ਗਿਆ।
ਹਾਂ ਉਹਦੇ ਕਰਕੇ
ਉਬਾਲ ਕੇ ਫੇਰ ਸੁਕਾਉਣੇ ਆ?
ਨਾ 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 ਨਾ, ਹੁਣ ਤਾਂ ਵਾਲ ਤੇ ਇੱਕ ਵਾਰ ਆਹੋ ਨਹੀਂ ਸੁੱਕੇ
ਹਵਾ ਕੇ ਹੁਣੇ ਚ
ਹੁਣ ਤਾਂ ਇਹਨਾਂ ਦਾ ਸੁੱਕੂਗੇ ਨਾ ਤਾਂ ਇਹ ਨਿਕਲਣੇ ਬਾਹਰ।
ਬੀਜ ਨਿਕਲੇ ਹੋਣੇ ਬਸ ਇਹਦੇ।
ਇੱਕ ਗੱਲ ਹੈ,
ਹਾਂ
ਹਾਂ ਤਾਂ
ਹੁਣ ਆਹ ਖਤਰਾ ਹੋ ਗਿਆ ਵੀ ਰੀਤ ਗਿਰ ਸਕਦੀ ਇੱਥੇ ਤੇ,
ਕਾਹਦੇ ਪਰ ਤੇ।
ਹਾਂ, ਇਹ ਤਾਂ ਹੈ ਓ।
ਮਿੰਜੇ ਤੇ ਚੜਦੀ।
ਮੈਂ ਤੈਨੂੰ ਪਹਿਲੇ ਕਹਿੰਦੀ ਸੀ ਵੀ ਇੱਥੇ ਮੰਜਾ ਲਾਉਣਾ ਆਪਣੇ ਵਾਸਤੇ ਹੈ ਖਤਰਨਾਕ, ਵੀ ਹੁਣ ਲਟਕਣ ਲੱਗ ਗਈ ਨਾ ਇਹ, ਆਪਾਂ ਉੱਥੇ ਬੈਠੇ ਕਰਾਂਗੇ ਮੰਜੇ।
ਹਾਂ ਹੂੰ ਆਲੇ ਦੁਆਲੇ। ਚਲੋ ਫਿਰ ਚਲੋ, ਲੋ ਵਾਹਿਗੁਰੂ ਦਾ ਨਾਮ, ਚੱਲੀਏ ਚਲੋ।
ਚਲੋ ਫਿਰ।
ਆਇਆ ਵੀ ਕਰਨ
ਆਵਾਗਰੂ ਮੰਮੀ ਹਲੇ ਵੀ ਸੋਚ ਲਾ ਅਸੀਂ ਛੇ ਵਜੇ ਲੈਣੇ ਚੱਲ।
ਨਹੀਂ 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 ਨਹੀਂ
ਨਾ ਸੱਤ ਵਜਾ ਲੈਂਦੇ
ਪਿੱਛੇ ਮੈਂ ਮੈਸਾਂ ਵੀ ਚੋਣੀਆਂ, ਫਿਰ ਤਾਂ ਮੈਸਾਂ ਚੌਕੀ ਚੱਲਦੇ ਆ।
ਨਹੀਂ ਨਹੀਂ।
ਮੈਂ ਉਹੀ ਤਾਂ
ਕੱਪੜੇ ਬਦਲੋ, ਛੇਤੀ ਕਰੋ।
ਨਹੀਂ, ਮੰਮੀ ਦਾ ਦਿਲ ਕਰਦਾ ਤਾਂ ਜਾਣ ਨੂੰ, ਅਸੀਂ ਕਿਹਾ ਵੀ ਤੁਸੀਂ ਮੈਂ ਚੱਲਣੇ ਆ।
ਹੈਲੋ, ਕੱਪ ਕੱਪੜੇ ਖੋਲੋ, ਮੈਸਾਂ ਮੂਸਾਂ ਚੋ, ਚਲੋ ਚੱਲ ਫਿਰ ਚੱਲਦੇ।
ਨਾ ਇੰਨੇ ਪਾਈ ਨਹੀਂ ਹੋਈ ਦੀਦੀ ਨੇ ਕੱਪੜੇ ਚੋਣ ਲਈ।
ਅੱਛਾ ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਹੁਣ ਅੱਗੇ ਚੱਲ ਕੇ ਦੇਖਦੇ ਆ ਕਿਆ ਬਣਦਾ ਪ੍ਰੋਗਰਾਮ।
ਹੂੰ।
ਕਹਿੰਦੇ ਜਾਂ ਖੁਸ਼ੀਆਂ ਦੇ ਦਿਨ ਹੋਵੇ ਤਾਂ ਗੁਰੂ ਮਹਾਰਾਜ ਦੇ ਨਤਮਸਤਕ ਹੋਣਾ ਵੀ ਬਹੁਤ ਜ਼ਰੂਰੀ ਹੈ। ਤੇ ਪਹੁੰਚ ਗਏ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ, ਤੇ ਹੁਣ ਕਰਾਂਗੇ ਇੱਥੇ ਦਰਸ਼ਨ ਮੇਲੇ, ਤੇ ਤੁਸੀਂ ਵੀ ਜ਼ਰੂਰ ਕਰਿਓ ਜੀ। ਵਾਹਿਗੁਰੂ ਸਾਰਿਆਂ ਪਰਿਵਾਰਾਂ ਦੇ ਵਿੱਚ ਭਾਈ ਚੜ੍ਹਦੀ ਕਲਾ ਰੱਖੇ, ਸਾਰਿਆਂ ਦੇ ਖੁਸ਼ੀਆਂ ਖੇੜੇ ਰਹਿਣ ਪਰਿਵਾਰਾਂ ਦੇ ਵਿੱਚ।
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ,
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ, ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਵਾਹ। ਫੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ, ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ,
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ, ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ।
ਜੀ, ਅਸੀਂ ਸੋਚਦੇ ਹਾਂ ਮਾਸੀ ਕੁਛ ਹੋਰ ਵੀ ਲੈ ਸਕਦੇ ਹਾਂ।
ਕੋਈ ਨਾ, ਪਹਿਲਾਂ ਕੇਕ ਲਈਏ, ਮੇਨ ਗੱਲ ਤਾਂ ਕੇਕ ਦੀ ਆ,
ਕਿਆ ਵੀ
ਹਾਂ।
ਹਾਂ
ਹਨਾ ਵੀ। ਮੈਂ ਸੋਚਦੀ ਤੇ ਆ ਨੀਚੇ ਵਾਲਾ ਲੈ ਲੈਂਦੇ ਆ।
ਨਹੀਂ ਯਾਰ, ਆ ਲੈ ਲੋ।
ਨਹੀਂ, ਕਰਨ ਦੱਸੂਗਾ। ਕਰਨ ਪੁੱਤ ਕਿਹੜਾ ਲੈਣਾ?
ਆ ਇਹ ਤੜਕ ਇਹ ਤੜਕਿਆ ਹੋਇਆ ਥੋੜਾ ਜਿਹਾ ਕੇਕ।
ਕਰਨ ਨੀਚੇ ਵਾਲਾ ਠੀਕ ਆ, ਦੇਖ ਤਾਂ ਬਟਰਫਲਾਈ ਵਾਲਾ
ਆਹਾ
ਨਹੀਂ, ਤੂੰ ਆ ਛੱਡ ਦੇ, ਤੂੰ ਆ ਕਹਿ ਦੇ ਆਲਾ ਲੈ,
ਲੈ ਧੱਕੇ ਨਾਲ ਕਹਿ ਦੂਗਾ ਇਹ।
ਤੂੰ ਆ ਕਹਿ ਦੇ ਆ ਕੇ।
ਤੇ ਸਾਰੇ ਛੱਡੋ, ਆਹ ਦੇਖੋ ਗਬਰਾ ਦੋ ਚਾਕਲੇਟ।
ਮੈਨੂੰ ਨਹੀਂ ਥੋੜਾ ਜਾਣਾ ਚਾਹੀਦਾ ਪਿਆਰ ਕਰਦਾ।
ਇਹਦਾ ਚਾਕਲੇਟ ਖਾਣ ਨੂੰ ਤਿਆਰ ਆ।
ਰੀਤ, ਤੈਂ ਕਿਹੜਾ ਲੈਣਾ? ਤੂੰ ਦੱਸ ਪੁੱਤ। ਉਹੀ ਕੇਕ ਲੈ ਲੈ।
ਕਿਹੜਾ ਕਹਿੰਦੀ ਰੀਤ?
ਰੀਤ, ਕਿਹੜਾ ਲੈਣਾ ਪੁੱਤ? ਆਲਾ ਆਲਾ, ਟੌਫੀਆਂ ਦੇ ਮਗਰ ਪੈ ਗਈ। ਨਹੀਂ ਨਹੀਂ, ਉਹ ਤਾਂ ਕਿਆ ਕਹਿੰਦੀ ਸੀ, ਚਾਕਲੇਟ ਵਾਲਾ ਕੇਕ ਕਹਿੰਦੀ ਆ।
ਟੌਫੀਆਂ ਟੌਪ। ਹਾਂ ਚਾਕਲੇਟ ਵਾਲਾ ਦੇਖ ਲਓ ਕਿਹੜਾ ਲੈਣਾ ਯਾਰ।
ਆ ਵਾਲਾ ਗਬਲਾ ਦੋਹਾਂ ਨੂੰ। ਚਲੋ ਦੇਖਦੇ ਆ, ਆ ਲੈ ਲੈਂਦੇ।
ਆ ਦੇਖ ਲੋ ਤਿਤਲੀਆਂ ਵਾਲਾ।
ਇਹ ਮੈਨੂੰ ਇਹ ਵੀ ਠੀਕ ਲੱਗਦਾ ਪਹਿਲਾਂ ਆਹੀ ਲੈ ਲਿਆ।
ਚੱਲ ਠੀਕ ਆ, ਆਹੀ ਲੈ ਲਓ।
ਸਹਿਮਤ ਆ? ਕੋਈ ਗੁੱਸਾ ਕੋਈ ਗਿਲਾ ਫੇਰ ਨਾ ਕਹੀਂ ਵੀ ਮੰਨੀ ਨਹੀਂ ਹੈਗੀ ਸਾਡੀ, ਨਹੀਂ ਫਿਰ ਅਸੀਂ ਮਨਾਉਣਾ ਜਾਣਦੇ ਆ। ਆਹ ਵਾਲਾ ਮਾਮਾ ਜੀ ਕਿੱਧਰ ਆ ਜੀ ਤੁਸੀਂ? ਆਹ ਵਾਲਾ ਦਿਓ ਜੀ ਸਾਨੂੰ ਲਾਸਟ ਵਾਲਾ। ਆ ਕੇਕ ਉਧਰ ਦੱਸ ਲੈ।
ਠੀਕ ਆ,
ਉਹਨੂੰ ਬਾੜ ਲਓ ਦੁਕਾਨ 'ਚ ਇਹਨੂੰ।
ਠੀਕ ਆ, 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 ਮੰਨ ਗਈ ਤੇਰੀ ਗੱਲ,
ਹਲੇ ਚਾਚੂ ਸਾਨੂੰ ਇਹ ਗਾਲਾਂ ਅੱਖਾਂ ਕੱਢਦੇ ਹੁੰਦੇ ਆ ਖਾਣ ਪੀਣ ਨੂੰ ਲੱਗ ਗਏ ਹੁਣ ਇਹਨੂੰ।
ਮੰਨ ਗਈ ਮੈਂ, ਮੰਨ ਗਈ ਤੇਰੀ ਗੱਲ, ਮੰਨ ਗਈ, ਸਾਰੀਆਂ ਗੱਲਾਂ ਮੰਨ ਗਈ ਤੇਰੀਆਂ ਮੈਂ।
ਕਿਆ ਕਹਿੰਦੀ ਆ ਹੁਣ ਇਹ?
ਕਰਨ ਵੀ ਚੀਜ਼ਾਂ ਨਹੀਂ ਛੇੜੀ ਦੀਆਂ ਦੁਕਾਨ ਚ ਆ ਕੇ ਕਿਸੇ ਦੀਆਂ।
ਲੈ ਲੈ ਚੋਕਾ ਲੈਣੀ ਆ ਚੋਕਾ,
ਹੱਦ ਹੱਦ ਦੇਖਿਓ, ਦੇਖੋ ਜਾਈਓ ਮੋਮਬੱਤੀ, ਮੋਮਬੱਤੀ ਹੈ।
ਆ ਲੈ ਲੈਂਦੇ ਪੁੱਤ ਚੋਕਾ ਲੈ ਲੈਂਦੇ ਆ, ਉਹ ਲੈ ਲੈਂਦੇ ਆ ਚੋਕਾ। ਹੈਂ, ਕੇਕ ਤਾਂ ਲੈ ਲਈਏ ਪਹਿਲਾਂ। ਲੈ।
ਪਤਾ ਨਹੀਂ ਕਿਆ ਬਣਾ ਲਿਆ।
ਆ ਲੋ ਦੁਕਾਨ ਚ ਲੈ ਕੇ
ਇਹਦਾ ਮਿੱਠਾ ਖਾ ਖਾ ਕੇ ਬਾਜੀ ਹੋ ਗਈ ਕੁੜੀ।
ਇਹ ਬਸ ਬਸ
ਇੱਥੇ
ਕਿਆ ਕਹਿੰਦੇ ਆ ਚਾਚੂ? ਟੌਫੀਆਂ ਲੈ ਲਈਆਂ ਪੁੱਤ ਮੈਂ, ਟੌਫੀਆਂ ਦਾ ਪੈਕਟ ਲੈ ਲਿਆ।
ਪਤਾ ਨਹੀਂ ਟੌਫੀਆਂ ਦਾ ਪੈਕਟ ਮੰਗਦੀ ਆ। ਆ ਕਰ ਲਿਆ ਜੀ ਇਹਨਾਂ ਨੇ ਸਿਲੈਕਟ ਕੇਕ, ਤੇ ਕਰ ਦਿਓ ਜੀ ਇਹਨੂੰ ਪੈਕ।
ਗਰਮ ਆ ਚਾਚੂ। ਹਾਂ ਐਸ ਐਚ ਯੂ
ਕਰ ਲੈਂਦੇ ਜੀ ਇਹਨੂੰ ਸਿਸਟਮ ਫਿੱਟ।
ਇਹ ਵਾਲੇ ਨਾ ਹੁਣ ਕਿੱਥੇ ਆ ਗਏ, ਆਪਣੇ ਹੀ ਕੰਮ ਰੌਲਾ ਪਾ ਕੇ ਰੱਖਿਆ ਹੋਇਆ।
ਪਰ ਨਿਆਣੇ ਨੇ ਸਮਾਨ ਲੈ, ਰੀਤ ਆਪਣਾ ਚੱਕਣ ਲੱਗੀ ਵੀ ਕਰਨ ਉੱਧਰ ਆਪਣਾ ਚੱਕਣ ਲੱਗਿਆ ਪਿਆ।
ਮੈਂ ਇਹ ਦੇਖਦੀ ਹਾਂ।
ਮੈਨੂੰ ਤਾਂ ਐ ਵੀ ਇਹਨਾਂ ਦੇ ਜੇਬਾਂ ਜੁੱਬਾਂ ਵੀ ਚੈੱਕ ਕਰ ਲਿਓ ਜਾਣ ਲੱਗੇ
ਹੂੰ ਹੂੰ ਭਾਈ
ਵੀ ਕਿਤੇ ਜੇਬਾਂ 'ਚ ਤਾਂ ਨਹੀਂ ਪਾ ਲਿਆ ਸਮਾਨ।
ਸਹੀ ਗੱਲ। ਆਹ ਦੇਖ ਲਓ ਕੱਲੀ ਫਿਰੀ ਜਾਂਦੀ ਲੈ।
ਇਹ ਚੂਪਾ ਲੱਗੀ ਵੀ ਕੱਢਣ ਆਪਣਾ ਲੈ। ਹਾਂ ਕਿਆ ਕਰਦੀ ਆ? ਲੈ ਫੜ, ਇਹਦੇ ਨਾਲੇ ਖਾਣਾ ਨਹੀਂ ਇਹ, ਇਹ ਖਾਣਾ ਨਹੀਂ ਹੈਗਾ ਅੱਜ।
ਉਹ ਤਾਂ
ਚਲੋ ਕਰੋ ਬਿਲਿੰਗ ਬੁਲਿੰਗ ਜੀ ਕਰੋ ਇਹਨਾਂ ਨੂੰ, ਫਿਰ ਆਪਾਂ ਨਿਕਲਦੇ ਉਰੇ ਤੇ।
ਹੂੰ ਚਲੋ
ਇੱਕ ਮਿੰਟ ਕਰਨ
ਕੇਕ ਲੈ ਲਿਆ ਜੀ ਤੇ ਨਾਲੇ ਖਾਣ ਪੀਣ ਦਾ ਲੈ ਲਿਆ ਸਮਾਨ। ਹਾਂ ਅਜੇ ਦਸ ਕਿਲੋਮੀਟਰ ਆਪਣਾ ਘਰ ਛੱਡ ਕੇ ਆਏ ਨਹੀਂ ਤੇ ਰੀਤ ਕਾਕਾ ਕਾਕਾ ਹੀ ਕਰੀ ਜਾਂਦੀ ਆ।
ਕਾਕੇ ਕੋਲ ਨਹੀਂ ਜਾਣਾ। ਦਨੀ ਹੈ ਦਨੀ।
ਹਾਂ ਹੁਣ ਕੱਢ ਲਿਆ ਉਹਨੇ, ਸੰਦੀਪ ਨੇ ਜੀ ਖਾਂਦੀ ਖਾਂਦੀ ਨੇ ਸਮਾਨ ਲੁਕੋਤਾ ਬੜਾ।
ਨਹੀਂ, ਉਹ ਲਕੋਇਆ ਨਹੀਂ ਤਾਂ ਜੀ, ਉਹ ਸੌਸ ਦੀਆਂ ਪੁੜੀਆਂ ਦੀ।
ਕਹਿੰਦੇ ਸਾਰੇ ਕਹੋਗੇ ਵੀ ਫਾਸਟ ਫੂਡ ਖਾਈ ਜਾਂਦੇ ਤਾਂ ਹੁਣ ਜੇ ਖਾਂਦੇ ਤਾਂ ਭਾਈ ਖਾਂਦੇ।
ਨਹੀਂ, ਉਹ ਗੱਲ ਨਹੀਂ, ਖਾ ਲਿਆ ਮੈਂ, ਫਿਨਿਸ਼ ਤਾਂ ਕਰਤਾ ਸਾਰਾ।
ਅੱਛਾ ਫਿਨਿਸ਼ ਕਰਤਾ, ਮੈਂ ਵੀ ਫਿਨਿਸ਼ ਕਰਤਾ ਜੀ, ਕਰਨ ਨੇ ਵੀ ਫਿਨਿਸ਼ ਕਰਤਾ, ਜੈਸਮੀਨ ਨੇ ਵੀ, ਸਾਰਿਆਂ ਨੇ ਫਿਨਿਸ਼ ਕਰਕੇ ਦੁਬਾਰਾ ਗੱਡੀ 'ਚ ਬਹਿ ਗਏ।
ਕਰਨ ਦੀ ਤਾਂ ਦੇਖਣੇ ਵਾਲੀ ਆਊਗੀ।
ਹਾਂ
ਮੁੱਛਾਂ ਲੱਗੀਆਂ ਵੀ ਸੌਸ ਦੀਆਂ।
ਹਾਂ ਇਹ ਕਰਨਵੀਰ ਲੱਗ ਗਿਆ ਜੀ ਕਹਿਣਾ, ਕਹਿੰਦਾ ਪੈਟੀਆਂ ਖਾਣੀਆਂ, ਸਭ ਤੋਂ ਮੈਂ ਭੈੜੀ ਚੀਜ਼ ਮੰਨਦਾ ਪੈਟੀਆਂ ਨੂੰ, ਇਹ ਬੰਦੇ ਦਾ ਮੂੰਹ ਲਿਬੜ ਜਾਂਦਾ।
ਬਾਂਦਰ ਕਿਆ ਬਾਂਦਰ ਦਿਖਾਏ? ਮੰਕੀ ਅਰੇ ਦਿਖਾ ਦੇ, ਮੰਕੀ ਮੰਕੀ।
ਉਹ ਕਿੱਥੇ ਉਹ ਮੈਂ ਕਿੱਥੇ ਦਾ ਦਿਖਾ ਦੇਵਾਂ ਬਾਂਦਰ। ਮੈਂ ਹੁਣ ਗੱਡੀ ਚਲਾਵਾਂ ਕਿ ਕੈਮਰਾ ਘੁਮਾਵਾਂ?
ਚਾਚੂ ਨੇ ਚਲੇ।
ਵੈਸੇ ਵੀ ਗੱਡੀ ਚਲਾਉਂਦੇ ਚਲਾਉਂਦੇ ਵੀਡੀਓ ਤਾਂ ਬਣਾਉਣੀ ਨਹੀਂ ਚਾਹੀਦੀ। ਚਲੋ ਹੁਣ ਮੈਂ ਕੈਮਰਾ ਜੇ ਔਨ ਕਰੇ ਲਿਆ, ਮੈਂ ਵੀ ਚੱਲ ਹੁਣ ਚਲਾ ਲੈਂਦਾ।
ਵੈਸੇ ਪਨੀਰ ਵਾਲੀ ਪੈਟੀ ਹੈ ਇਸ ਵਾਰ।
ਹੁਣ ਤੁਸੀਂ ਕੁਝ ਪਰਸੈਂਟ ਤਾਂ ਪਨੀਰ ਵਾਲੀ ਪੈਟੀ ਹੈ ਸਵਾਦ ਆ ਨਾ,
ਹੂੰ
ਪਤਾ ਨਹੀਂ ਕੱਦਾ ਕੁ ਪਨੀਰ ਹੋਣਾ ਵਿੱਚ, ਕਿਹੜੇ ਤੇਲ 'ਚ ਤਲੀ ਵੀ ਨਹੀਂ, ਚੋਰ ਦੀ ਦਾੜੀ 'ਚ ਤਿਣਕਾ। ਹੁਣ ਮੈਂ ਤਾਂ ਇਹ ਵੀ ਨਹੀਂ ਕਹਿ ਸਕਦਾ ਵੀ ਮੈਂ ਖਾਧੀ ਹੋਣੀ, ਮੇਰੇ ਤਾਂ ਪਹਿਲੀ ਫਸੀ ਵੀ ਦਾੜੀ ਦੇ ਵਿੱਚ।
ਸਾਡੇ ਘਰ 'ਚ ਸਾਰਿਆਂ ਨਾਲੋਂ ਗਾਲਾਂ ਕੌਣ ਕੱਢਦਾ ਫਾਸਟ ਫੂਡ ਤੇ?
ਹਾਂ। ਮੈਂ।
ਠੀਕ ਹੈ, ਸਾਡੇ ਘਰ 'ਚ ਸਾਰਿਆਂ ਤੋਂ ਪਹਿਲਾਂ ਚੀਜ਼ ਕੌਣ ਖਾਂਦਾ?
ਮੈਂ ਨਿਬੇੜ ਦਿੰਦਾ ਜੀ ਨਾਲ ਦੀ ਨਾਲ, ਜੋ ਆ ਗਿਆ ਆਪਾਂ ਪੀੜ ਦੀ ਦਾ ਬਸ।
ਕਰਨ ਦਾ ਕਹਾਣਾ ਦੀਦੀ ਨਾਲ ਤਾਂ ਡੈਡੀ ਨੇ ਖਾ ਵੀ ਲੈਣੀ, ਉਹਨਾਂ ਨੇ ਗਾਲਾਂ ਕੱਢ ਦੇਣੀ, ਉਹ ਕੰਮ ਆ ਤੁਹਾਡਾ।
ਹਾਂ। ਹਾਂ, ਚੱਲ ਜ਼ਰੂਰੀ ਹੁੰਦਾ।
ਪੁੱਤ ਨੈਪਕਿਨ ਲੈ ਲਾ, ਉੱਥੇ ਪਿਆ, ਉਹਦੇ ਨਾਲ ਮੂੰਹ ਸਾਫ਼ ਕਰ ਲੈ ਕੱਪੜੇ।
ਇਹਨਾਂ ਅਜੇ ਮੈਂ ਅੱਜ ਵੈਕਿਊਮ ਕਲੀਨਰ ਮਾਰਿਆ ਜੀ ਸਵੇਰੇ ਗੱਡੀ 'ਚ, ਇਹਨਾਂ ਨੇ ਫੇਰ ਵੈਕਿਊਮ ਜੋਗਾ ਕਰ ਦੇਣਾ ਕੰਮ।
ਦੁਬਾਰਾ ਮਾਰ ਦਿਓ ਜੀ।
ਹਾਂ, ਮੈਂ
ਨਿਆਣਿਆਂ ਦੇ ਘਰ ਦੇ ਵਿੱਚ ਤਾਂ ਕੱਢ ਪੈਂਦਾ ਹੀ ਹੁੰਦਾ।
ਪਤਾ ਨਹੀਂ ਕਿਹੜੀ ਅੰਗਰੇਜ਼ੀ ਬੋਲੀ ਜਾਂਦੀ ਹੈ।
ਇਹ ਤਾਂ ਬਹੁਤ ਅੰਗਰੇਜ਼ੀ ਬੋਲਦੀ ਹੈ, ਬਹੁਤ ਜ਼ਿਆਦਾ।
ਹਾਂ, ਤੇ ਹੁਣ ਤੁਸੀਂ ਜੀ ਅੱਜ ਲਾਓ ਜੀ ਗੈਸ ਸਾਰੀ ਵੀ ਕੇਕ ਲੱਤਾ ਅਸੀਂ ਕਿਹਦੇ ਵਾਸਤੇ ਲੱਤਾ ਹੋਊਗਾ ਤੇ ਅਹ, ਕਿਆ ਪ੍ਰੋਗਰਾਮ ਹੋਊਗਾ, ਕਮੈਂਟਾਂ 'ਚ ਜ਼ਰੂਰ ਦੱਸਿਓ।
ਕਮੈਂਟਾਂ 'ਚ ਦੱਸੋ ਤੇ ਵੀ ਵੀ ਇਹਨਾਂ ਨੇ ਕੀ ਕਰਨਾ।
ਅਹ, ਕੇਕ ਕਿਹਦਾ ਸੈਲੀਬ੍ਰੇਸ਼ਨ ਹੋ ਸਕਦਾ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਉੱਥੇ ਹੁਣ ਕੇਕ ਹੀ ਕੱਟਾਂਗੇ ਜੀ, ਉਹ ਤੁਹਾਨੂੰ ਪਤਾ ਲੱਗੂਗਾ ਅਗਲੀ ਵੀਡੀਓ 'ਚ।
ਬਾਏ ਬਾਏ। ਚੱਲ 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 ਚਲੋ, ਬਾਏ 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 ਕਰ ਦੋ।
ਹਾਂ ਚਲੋ ਠੀਕ ਹੈ ਜੀ, ਲੋ ਜੀ।